ਉਹ ਕਹਿੰਦੇ ਹਨ, ਮਾਈ ਲਾਈਫ, ਮਾਈ ਵੇ, ਮੈਂ ਜੋ ਵੀ ਖਾਂਦਾ ਹਾਂ, ਇਹ ਮੇਰੀ ਪਲੇਟ ਤੇ ਕੁਝ ਹੈ। ਇਹ ਤੁਹਾਨੂੰ ਕਿਵੇਂ ਪਰੇਸ਼ਾਨ ਕਰਦਾ ਹੈ? ਯਾਰ, ਜੇ ਮੈਂ ਕਹਾਂ ਕਿ ਇਹ ਮੇਰੇ ਘਰ ਵਿੱਚ ਹੋ ਰਿਹਾ ਹੈ, ਤਾਂ ਕੀ ਇਹ ਤੁਹਾਨੂੰ ਪਰੇਸ਼ਾਨ ਕਰਦਾ ਹੈ? ਤੁਸੀਂ ਮੇਰੇ ਗੁਆਂਢੀ ਹੋ ਅਤੇ ਮੈਂ ਆਪਣੇ ਘਰ ਵਿੱਚ ਉਹ ਧੁੰਦਲਾ ਜਨਰੇਟਰ ਚਲਾ ਰਿਹਾ ਹਾਂ, ਇਹ ਧੂੰਆਂ ਅਤੇ ਸ਼ੋਰ ਛੱਡ ਰਿਹਾ ਹੈ। ਅਤੇ ਤੁਸੀਂ ਮੇਰੇ ਕੋਲ ਆਉਂਦੇ ਹੋ ਅਤੇ ਮੈਂ ਕਹਾਂ, ਮੈਂ ਜੋ ਵੀ ਕਰ ਰਿਹਾ ਹਾਂ, ਮੈਂ ਇਹ ਆਪਣੇ ਘਰ ਵਿੱਚ, ਆਪਣੀ ਜ਼ਿੰਦਗੀ ਵਿੱਚ, ਆਪਣੀ ਮਰਜ਼ੀ ਨਾਲ ਕਰ ਰਿਹਾ ਹਾਂ, ਤੁਸੀਂ ਮੈਨੂੰ ਰੋਕਣ ਵਾਲੇ ਕੌਣ ਹੋ? ਤੁਸੀਂ ਤੁਰੰਤ ਕੀ ਜਵਾਬ ਦਿਓਗੇ? ਤੁਸੀਂ ਕਹੋਗੇ, ਸਰ, ਇਹ ਤੁਹਾਡੇ ਘਰ ਵਿੱਚ ਹੋਣਾ ਚਾਹੀਦਾ ਹੈ, ਇਹ ਮੈਨੂੰ ਵੀ ਪ੍ਰਭਾਵਿਤ ਕਰ ਰਿਹਾ ਹੈ, ਹੈ ਨਾ? ਇਹ ਧੂੰਆਂ ਮੇਰੇ ਘਰ ਵਿੱਚ ਆ ਰਿਹਾ ਹੈ ਅਤੇ ਇਹ ਸ਼ੋਰ ਮੇਰੇ ਕੰਨਾਂ ਤੱਕ ਪਹੁੰਚ ਰਿਹਾ ਹੈ। ਅੱਜ ਦੀ ਇਹ ਪੀੜ੍ਹੀ ਗਿਆਨ ਤੋਂ ਇੰਨੀ ਵਾਂਝੀ ਹੈ, ਇਸ ਦੇ ਗਿਆਨ ਦਾ ਪੱਧਰ ਇੰਨਾ ਮਾੜਾ ਹੈ ਕਿ ਇਸ ਨੂੰ ਇਹ ਵੀ ਅਹਿਸਾਸ ਨਹੀਂ ਹੁੰਦਾ ਕਿ ਜਦੋਂ ਤੁਸੀਂ ਚਿਕਨ, ਮਟਨ ਜਾਂ ਕੁਝ ਹੋਰ ਖਾਂਦੇ ਹੋ ਤਾਂ ਇਹ ਸਮਾਜ ਦੇ ਹਰ ਵਿਅਕਤੀ ਨੂੰ ਪ੍ਰਭਾਵਿਤ ਕਰ ਰਿਹਾ ਹੈ। ਇਹ ਤੁਹਾਡਾ ਨਿੱਜੀ ਮਾਮਲਾ ਨਹੀਂ ਹੈ। ਤੁਹਾਡੀ ਪਲੇਟ ਵਿੱਚ ਕੀ ਹੈ ਉਹ ਮੇਰੀ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਰਿਹਾ ਹੈ। ਪਸ਼ੂ ਪਾਲਣ ਜਲਵਾਯੂ ਪਰਿਵਰਤਨ ਦੇ ਸਭ ਤੋਂ ਵੱਡੇ ਕਾਰਨਾਂ ਵਿੱਚੋਂ ਇੱਕ ਹੈ। ਗ੍ਰੀਨਹਾਊਸ ਪ੍ਰਭਾਵ ਕਾਰਬਨ ਡਾਈਆਕਸਾਈਡ ਨਾਲੋਂ ਮੀਥੇਨ ਕਾਰਨ ਵੀਹ ਗੁਣਾ ਜ਼ਿਆਦਾ ਹੁੰਦਾ ਹੈ ਅਤੇ ਗ੍ਰੀਨਹਾਊਸ ਗੈਸਾਂ ਵਿੱਚ ਮੀਥੇਨ ਦਾ ਅਣੂ ਕਾਰਬਨ ਡਾਈਆਕਸਾਈਡ ਦੇ ਅਣੂ ਨਾਲੋਂ ਵੀਹ ਗੁਣਾ ਜ਼ਿਆਦਾ ਘਾਤਕ ਹੁੰਦਾ ਹੈ। ਅਤੇ ਮੀਥੇਨ ਕਿੱਥੋਂ ਆਉਂਦਾ ਹੈ? ਮੀਥੇਨ ਉਹਨਾਂ ਜਾਨਵਰਾਂ ਤੋਂ ਆਉਂਦਾ ਹੈ ਜਿਨ੍ਹਾਂ ਨੂੰ ਤੁਸੀਂ ਦੁੱਧ ਅਤੇ ਮਾਂਸ ਲਈ ਪਾਲਦੇ ਹੋ। ਇਸ ਲਈ ਮਾਂਸ ਖਾਣਾ ਅਤੇ ਡੇਅਰੀ ਉਤਪਾਦਾਂ ਦੀ ਵਰਤੋਂ ਕਰਨਾ ਜਲਵਾਯੂ ਪਰਿਵਰਤਨ ਦੇ ਸਭ ਤੋਂ ਵੱਡੇ ਕਾਰਨਾਂ ਵਿੱਚੋਂ ਇੱਕ ਹੈ। ਹੁਣ ਤੁਸੀਂ ਮੈਨੂੰ ਦੱਸੋ, ਕੀ ਤੁਸੀਂ ਮਾਂਸ ਖਾ ਰਹੇ ਹੋ? ਕੀ ਮੈਂ ਤੁਹਾਨੂੰ ਇਸ ਨੂੰ ਖਾਣ ਦੇਵਾਂ? ਜਲਵਾਯੂ ਪਰਿਵਰਤਨ ਮੈਨੂੰ ਪ੍ਰਭਾਵਿਤ ਕਰ ਰਿਹਾ ਹੈ, ਹੈ ਨਾ?